ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਦੇਵ ਗੰਦਾਰੀ ਮਹੱਲਾ ਪੰਜਵਾਂ ਕਰ ਦੁਜਾ ਤਨ ਤਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਪੰਜਵੀਂ ਜੋਤ ਸ਼ਹੀਦਾਂ ਦੇ ਸਰਤਾਜ ਸ਼ਾਂਤੀ ਦੇ ਪੁੰਜ ਨਾਮ ਬਾਣੀ ਦੇ ਬੋਹਤ ਤਨ ਤਨ ਸਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੇ ਮੁਖਾਰ ਬਿੰਦ ਦੇ ਵਿੱਚੋਂ ਅਲਾਹੀ ਬਾਣੀ ਦਾ ਫਰਮਾਨ ਇਸ ਤਰ੍ਹਾਂ ਕਰ ਰਹੇ ਨੇ ਇਕ ਓੰਕਾਰ ਸਤਗੁਰ ਪ੍ਰਸਾਦ ਮਾਈ ਗੁਰ ਚਰਣੀ ਚਿਤ ਲਾਈਐ ਪ੍ਰਭ ਹੋਏ ਕਿਰਪਾਲ ਕਮਲ ਪਰਗਾਸੇ ਸਦਾ ਸਦਾ ਹਰ ਧਿਆਈਐ ਜੀ ਫਰਮਾਉਂਦੇ ਨੇ हे मां ਗੁਰੂ ਦੇ ਚਰਨਾਂ ਵਿੱਚ ਚਿੱਤ ਜੋੜਨਾ ਚਾਹੀਦਾ ਹੈ ਗੁਰੂ ਦੇ ਰਾਹੀ ਜਦੋਂ ਪਰਮਾਤਮਾ ਦਇਆਵਾਨ ਹੁੰਦਾ ਹੈ ਨਾ ਤਾਂ ਹਿਰਦੇ ਦਾ ਕੌਲ ਫੁੱਲ ਖਿੜ ਪੈਂਦਾ ਹੈ हे मां ਸਦਾ ਗੁਰੂ ਦੀ ਸ਼ਰਨ ਵਿੱਚ ਪੈ ਕੇ ਪਰਮਾਤਮਾ ਦਾ ਧਿਆਨ ਤਰਨਾ ਚਾਹੀਦਾ ਹੈ ਅੱਗੇ ਮਹਾਰਾਜ ਵਿਸਤਾਰ ਦੇ ਕੇ ਸਮਝਾਉਂਦੇ ਨੇ ਅੰਤਰ ਏਕੋ ਬਾਹਰ ਏਕੋ ਸਭ ਮੈਂ ਏਕ ਸਮਈਐ ਕਟਿ ਅਵ ਕਟ ਰਵਿਆ ਸਭ ਠਾਈ ਹਰ ਪੂਰਨ ਬ੍ਰਹਮਾ ਦਿਖਾਈਐ ਹੇ ਮਾ ਸਰੀਰਾਂ ਦੇ ਅੰਦਰ ਇੱਕ ਪਰਮਾਤਮਾ ਹੀ ਵਸ ਰਿਹਾ ਹੈ ਬਾਹਰ ਸਾਰੇ ਜਗਤ ਖਲਾਰੇ ਦੇ ਵਿੱਚ ਵੀ ਇੱਕ ਪਰਮਾਤਮਾ ਹੀ ਵਸ ਰਿਹਾ ਹੈ ਸਾਰੀ ਸ੍ਰਿਸ਼ਟੀ ਵਿੱਚ ਉਹੀ ਇੱਕ ਵਿਆਪਕ ਹੈ ਹਰੇਕ ਸਰੀਰ ਵਿੱਚ ਹਰ ਥਾਂ ਸਰਬਵਿਆਪਕ ਪਰਮਾਤਮਾ ਹੀ ਦਿਸ ਰਿਹਾ ਹੈ ਉਸ ਤਤ ਕਰ ਹੈ ਸੇਵਕ ਮਨ ਕੇਤੇ ਤੇਰਾ ਯੰਤਨ ਨਕਤੂੰ ਪਈਐ